ਲਾ ਤੇਰੀ ਵੀਡੀਓ ਬਣਾਉਣੇ ਆ ਫਿਰ।
ਹੈਂ?
ਉਮਰ ਤੇਰੀ ਬਹੁਤ ਹੋ ਗਈ, ਤੇਰੀ ਵੀਡੀਓ ਬਣਾਉਣੇ ਆ ਕੰਮ ਕਰਦੇ ਦੀ। ਯਾਦ ਕਰ ਲਿਆ ਕਰਾਂਗੇ ਤੈਨੂੰ।
ਮੇਰੇ ਹਾਣ ਦਾ ਤਾਂ ਕੋਈ ਨਹੀਂ ਕੰਮ ਕਰਦਾ ਮੇਰੇ ਹਾਣ।
ਇੱਧਰ ਝਾਕ, ਐਂ ਦੱਸ, ਤੇਰਾ ਘਰ ਘੁਰ ਪਿਆ ਕਿ ਨਹੀਂ?
ਘਰ ਪਿਆ ਹੀ ਨਹੀਂ।
ਹੈਂ? ਲਾਂਭਾ ਕਿਹਦੇ ਜੁੰਮੇ ਹੈ?
ਲਾਂਭਾ ਤਾਂ ਉਹਨਾਂ ਪਾਸ਼ੀ ਦੇ ਸਾਰੇ ਸਾਰਿਆਂ ਦੇ ਹੀ ਹੈ।
ਪੰਚਾਇਤ ਜੁੰਮੇ ਆ? ਕੀ ਆਖਿਆ ਸੀ ਤੈਨੂੰ ਉਹਨਾਂ ਨੇ?
ਆਖਿਆ ਜੀ, ਇਹ ਘਰ ਪਵਾਵਾਂਗੇ।
ਵੋਟਾਂ ਵੇਲੇ?
ਹਾਂ, ਜਸਕਰਨ ਨੇ ਆਖਿਆ।
ਜਸਕਰਨ ਕਿਹੜਾ?
ਪੰਚ ਦੀਆਂ।
ਹਾਂ।
ਅਸੀਂ ਪਾਵਾਂ, ਪਹਿਲਾਂ ਮੈਂ ਪੈਸੇ ਦੇ, ਮੈਂ ਪੈਸੇ ਨਹੀਂ ਲੈਂਦਾ ਮੈਂ।
ਅੱਛਾ।
ਅੱਜ ਵੀ ਤਾੜੇ ਮੈਂ ਪ੍ਰੇਮ ਦੁਕਾਨ ਮੈਂ ਦੱਸੋ ਓਏ।
ਨਹੀਂ, ਫਿਰ ਘਰ ਤਾਂ ਤੇਰਾ ਪਾਉਣਾ ਸੀ ਉਹਨਾਂ ਨੇ ਯਾਰ।
ਤੇ ਹੋਰ ਤੇ ਮੈਂ ਤਾਂ ਕੋਈ ਕੰਧ ਹੀ ਕਢਾ ਦਿਓ।
ਜੇ ਤੇਰੇ ਨਾਲ ਜ਼ਬਾਨ ਕਰੀ ਸੀ। ਮੀਟਰ ਲੱਗਿਆ ਤੇਰੇ?
ਨਾ।
ਮੀਟਰ ਵੀ ਲੱਗਿਆ ਨਹੀਂ?
ਹਾਂ।
ਪਹਿਲਾਂ ਸੀਗਾ?
ਲਾਈਟ ਹੀ ਉਧਰ ਲੈਣਾ, ਇਕੱਲਾ ਪੱਖਾ ਹੀ ਮਿਲਦਾ।
ਪਹਿਲਾਂ ਤੋਂ ਨਹੀਂ ਲੱਗਿਆ ਮੀਟਰ ਤੇਰੇ?
ਨਾ ਵੀ।
ਅੱਛਾ।
ਲਵਾਇਆ ਨਹੀਂ।
ਅੱਛਾ ਕਿ?
ਉਹ ਮੇਰੇ ਨਾਲ ਸੀ ਮੀਟਰ ਸੀ, ਮੈਂ ਉਹਨਾਂ ਨੂੰ ਲਵਾਤਾ, ਮੈਂ ਕਿਹਾ ਚੱਕੋ ਆ ਸਾਹਮਣੇ ਲਾ।
ਵੀਡੀਓ ਪਾਵਾਂਗੇ, ਗਲਤ ਨਾ ਬੋਲੀਂ।
ਨਾ, ਮੈਂ ਗਲਤੀ ਸਮਝ ਨਹੀਂ ਬੋਲਦਾ।
ਕਿਸੇ ਨੂੰ ਗਲਤ ਨਾ ਬੋਲੀਂ।
ਨਾ, ਗਲਤੀ ਨਹੀਂ ਬੋਲਦਾ।
ਕੀ ਹੈ, ਤੇਰੀ ਸੁਣਵਾਈ ਹੋ ਜੇ ਕਿਤੇ?
ਆਹੋ।
ਘਰ ਪੈ ਜੇ ਤੇਰਾ।
ਹਾਂ।
ਹਨਾ?
ਮੈਂ ਅੱਜ ਆਖਿਆ ਸੀ।
ਕਿਹਨੂੰ ਆਖਿਆ ਸੀ?
ਉਹ ਪ੍ਰੇਮ ਨਾਲ, ਪ੍ਰੇਮ ਵਾਲਾ ਵਿਚਾਰੇ ਗਰੀਬ ਨੇ ਕੰਧ ਹੀ ਕਢਾ ਦਿਓ। ਦੋਨੇ ਭਰਾ ਬੜੇ ਗੋਰਾ, ਆ ਗੋਰਾ ਨਹੀਂ, ਸਰਪੰਚ ਉਹ ਆਪਣੇ ਸੁਖਦੀਪ।
ਹਾਂ।
ਤੇ ਉਹ ਇੱਕ ਵੱਡਾ ਨਾਂ ਕੀ ਆ ਉਹਦਾ, ਪੋਪੀ।
ਅੱਛਾ।
ਮੈਂ ਤੜਕੇ ਗਿਆ, ਮੈਂ ਯਾਰ, ਮੂੰਹ ਪਰ ਟੱਕਰ ਕੇ ਮੈਨੂੰ। ਮੈਂ ਯਾਰ ਆਹ ਕੰਮ ਹੀ ਕਰ ਦਿਓ। ਆਹ ਕੋਈ ਨਹੀਂ ਕਰਾਂਗੇ, ਬਾਬਾ ਤੇ ਲਾਜ।
ਕਰ ਦੇਣਗੇ ਫਿਰ।
ਹਾਂ, ਇਹ ਤਾਂ ਥੋੜੇ ਸਾਰੇ।
ਨਹੀਂ, ਆਖਾਂਗੇ ਸਰਪੰਚ ਨੂੰ ਯਾਰ। ਤੇਰਾ ਘਰ ਤਾਂ ਪੈਣਾ ਚਾਹੀਦਾ, ਹਨਾ?
ਆਹ ਮਾੜਾ ਗਾਂਹ ਕਰਦੇ।
ਨਾ ਦੋ ਕਮਰੇ, ਕਮ ਸੇ ਕਮ ਇੱਕ ਘਰ ਤਾਂ ਪਵੇ ਤੇਰਾ।
ਹੋ ਜਾਂਦਾ।
ਹੈਂ?
ਇੱਕ ਤਾਂ ਪੈ ਜੇ।
ਸਹੀ ਗੱਲ ਹੈ। ਤੈਨੂੰ 65 ਸਾਲ ਹੋ ਗਏ, ਹੈਂ?
ਹਾਂ, 60 ਸਾਲ ਤੇ ਮੈਨੂੰ।
ਕੈ ਸਾਲ ਦਾ ਕੰਮ ਤੇ ਲੱਗ ਗਿਆ ਸੀ? ਹੈਂ? ਕੈ ਸਾਲ ਦਾ ਕੰਮ ਤੇ ਲੱਗ ਗਿਆ ਸੀ?
ਕੰਮ ਤੇ ਤਾਂ ਮੈਂ ਗਿਆ ਸੀਗਾ 10-12 ਸਾਲ ਦਾ।
ਤੇ ਸੀਰ ਕੈ ਕੱਟੇ?
ਸੀਰ ਤਾਂ ਕਈ ਕੱਟ ਗਏ।
ਕੱਟ ਗਏ ਹੋਣਗੇ 10 ਸੀਰ?
ਹਾਂ।
ਕਿਹਦੇ ਕਿਹਦੇ ਯਾਦ ਹੈ?
ਚਾਰ ਤੇ ਸੀ ਉਹਦੇ।
ਅੱਛਾ।
ਚਾਰ ਮਨੀ ਦੇ।
ਅੱਛਾ।
ਤੇ
ਆ ਗੁਲਾਬ ਕੇ?
ਇਹਦੇ ਯਾਰ ਸੇਮੇ ਦੇ ਕਿੰਨੇ ਹੋ ਗਏ?
ਸੇਮੇ ਦੇ। ਅੱਛਾ। ਸੱਤ ਹੋ ਗਏ।
ਤੇ 4 ਸਾਲ ਪ੍ਰੇਮ ਨੇ ਲਿਆ, ਪੰਜ।
ਪ੍ਰੇਮ ਕਿਹੜਾ?
ਉਹ ਉਹਨਾਂ ਮੂਲੇ ਦਾ।
ਮੂਲ ਚੰਦ ਕੇ?
ਹਾਂ।
ਅੱਛਾ, ਸੈਣੀਆਂ ਦੇ।
ਹਾਂ।
ਅੱਛਾ, ਅੱਛਾ, ਅੱਛਾ। 4 ਸਾਲ ਉਹਨਾਂ ਦੇ ਸੀਰ ਲੱਗਿਆ ਸੀ।
ਹਾਂ।
ਫਿਰ ਤਾਂ ਠੇਕੇ ਤੇ 11 ਸਾਲ ਸੀਰ ਕੱਟਿਆ।
ਠੇਕੇ ਤੇ ਲੱਗਾ। ਹਾਂ ਵੇ।
ਠੇਕੇ ਤੇ ਲੱਗਿਆ ਤੂੰ।
ਤੇ ਇੱਕ ਆਪਣਾ ਹੋ ਗਿਆ, ਕਿੰਨੇ ਹੋ ਗਏ?
ਇੱਕ ਆਪਣੇ ਸਾਲ ਲਾ ਗਿਆ ਸੀ ਤੂੰ।
12।
12।
ਤੇ ਇੱਕ ਜਲੌਰੇ ਕੇ ਤੇ ਦੋ ਪੰਡਤ ਨਾਲ।
ਪੰਡਤ ਕਿਹੜਾ?
ਆਹੋ, ਇੰਦੇ ਕਾ।
ਆਪਣੇ ਦਰਸ਼ਨ ਕੇ, ਦਰਸ਼ੀ ਕੇ?
ਹਾਂ, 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 ਹਾਂ।
ਅੱਛਾ।
ਜਦੋਂ ਮੁੰਡਾ ਗੱਭਰੂ ਹੋ ਗਿਆ, ਮੈਂ ਕਿਹਾ ਤੂੰ ਪਾਪਾ ਹਟ ਜਾ ਕੰਮ ਤੋਂ।
ਹਾਂ। ਅੱਛਾ।
ਮੁੜ ਕੇ ਮੈਂ ਹਟ ਗਿਆ, ਫਿਰ ਉਹ ਬੋਲਣ ਲੱਗ ਗਿਆ। ਉਹ ਚਾਚਾ ਮੈਂ ਤਾਂ ਧੱਕੇ ਨਾਲ ਲੱਗ ਗਿਆ ਕਰਨ ਹੈ ਕਿ ਨਹੀਂ?
ਸਤਿ ਸ੍ਰੀ ਅਕਾਲ ਦੋਸਤੋ, ਅੱਜ ਨਾ ਇੱਕ ਵਿਚਾਰੇ ਦੀ ਵੀਡੀਓ ਬਣਾ ਰਿਹਾ ਸੀ ਮੈਂ, ਇਸ ਭਗਤ ਬੰਦੇ ਦੀ। ਤੇ ਜੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਕਿਤੇ ਸੁਣਦਾ ਹੋਵੇ ਸਾਡੀ ਗੱਲ ਜਾਂ ਇਹਦੀ ਫਰਿਆਦ ਹੀ ਸੁਣ ਲੇ ਛਿੱਕੜ। ਇੱਧਰ ਝਾਕ।
ਇਹ ਨਾ ਕੰਮ ਤੇ ਆਉਂਦਾ ਮੇਰੇ ਕਾਫੀ ਦਿਨਾਂ ਦਾ, ਤੇ ਪਹਿਲਾਂ ਵੀ ਬਹੁਤ ਕੰਮ ਕਰਾਇਆ ਇਹਨੇ ਵਿਚਾਰੇ ਨੇ, ਐਵੇਂ ਕਹਿ ਦਈਏ। ਹੁਣ ਸਾਡੀ ਤਾਂ ਕੋਈ ਸੁਣਦਾ ਨਹੀਂ, ਐਵੇਂ ਕਹਿ ਦਈਏ, ਨਾ ਤਾਂ ਕੋਈ ਸਰਕਾਰੀ ਬਾਬੂ ਸੁਣਦਾ ਤੇ ਨਾ ਕੋਈ ਸਰਪੰਚ ਬਾਬੂ ਸੁਣਦਾ। ਤੇ ਜੇ ਕੋਈ ਕਿਸੇ ਵੀਡੀਓ ਜਾਂਦੀ ਹੈ ਕਿਸੇ ਸਰਕਾਰੀ ਬੰਦੇ ਕੋਲੇ ਜਾਂ ਕਿਸੇ ਲੀਡਰ ਕੋਲੇ ਜਾਂਦੀ ਹੈ ਜਾਂ MLA ਕੋਲੇ ਜਾਂਦੀ ਹੈ, ਸਾਡੇ ਅਦਿੱਤਿਆ ਚੌਟਾਲਾ ਕੋਲੇ, ਤਾਂ ਅਸੀਂ ਨਰੰਗ ਪਿੰਡ ਖੜ੍ਹੇ ਹਾਂ, ਮੇਰੇ ਪਿੰਡ ਦਾ ਬੰਦਾ ਇਹ ਬਿੱਕਰ ਸਿੰਘ, ਸਨ ਆਫ ਦਲਬਾਰ ਸਿੰਘ, ਹੈ ਨਾ? ਤੇ ਇਹਦਾ ਘਰ ਪੈ ਜੇ ਤਾਂ ਬਾਹਲੀ ਵਧੀਆ ਗੱਲ ਹੈ। ਗਰੀਬ ਬੰਦਾ ਵਿਚਾਰਾ, ਇਕੱਲਾ ਹੀ ਹੈ, ਪਰਿਵਾਰ ਇਹਦਾ ਗੁਜ਼ਰਿਆ ਹੋਇਆ, ਕੁੜੀ ਇਹਦੀ ਵਿਆਹੀ ਹੋਈ ਹੈ, ਇੱਕ ਇਹਦਾ ਮੁੰਡਾ ਗੁਜ਼ਰ ਗਿਆ ਜਵਾਨ ਸੀ, ਤੇ ਇੱਕ ਮੁੰਡਾ ਇਹਦੇ ਕੋਲੇ ਹੈ, ਉਹ ਵੀ ਵਿਚਾਰਾ ਇੰਨਾ ਕੰਮ ਵਾਲਾ ਹੈ ਨਹੀਂ, ਤੇ ਕਰ ਲੈਂਦਾ ਹੈ, ਤੇ ਘਰ ਦਾ ਗੁਜ਼ਾਰਾ ਇਹਦਾ ਬਹੁਤ ਔਖਾ ਹੁੰਦਾ ਹੈ। ਇਸ ਕਰਕੇ ਇਹਨੂੰ ਮੈਂ ਅੱਜ ਆਖਿਆ ਤੇਰੀ ਮੈਂ ਵੀਡੀਓ ਪਾਉਣੀ ਆ ਯਾਰ। ਤੇ ਸਾਡੇ ਪਿੰਡ ਦੇ ਸਰਪੰਚ ਨੂੰ ਵੀ ਅਸੀਂ ਕਹਿੰਦੇ ਹਾਂ, ਬੇਨਤੀ ਹੈ ਕਿ ਇਹਦਾ ਘਰ ਤਾਂ ਪਵਾ ਦੇ ਵਿਚਾਰੇ ਦਾ ਯਾਰ। ਜਾਂ ਤਾਂ ਤੁਸੀਂ ਆਖਿਆ ਨਾ ਕਰੋ, ਬੰਦੇ ਨੂੰ ਦਿਲਾਸਾ ਨਾ ਦਿਆ ਕਰੋ, ਜੇ ਆਖਿਆ ਤਾਂ ਇਹਦਾ ਘਰ ਪਵਾਓ। ਇਸ ਬੰਦੇ ਨੇ ਜਿੰਨੇ ਵੀ ਬੰਦਿਆਂ ਦੇ ਨਾਂ ਲਏ ਆ ਨਾ, ਉਹਨਾਂ ਦੀ ਹੱਕ ਬਣਦਾ, ਫਿਰ ਗਾਂਹ ਨੂੰ ਵੀ ਤਾਂ ਵੋਟਾਂ ਚਾਹੀਦੀਆਂ ਹੀ ਆ ਨਾ।
ਹਾਂ ਬਸ।
ਹੈ ਨਾ?
ਹਾਂ, ਹਾਂ, 2 ਸਾਲ ਰਹਿ ਗਏ।
ਗਾਂਹ ਨੂੰ ਵੋਟਾਂ ਤਾਂ ਚਾਹੀਦੀਆਂ ਹੀ ਨਾ। ਹਾਂ, ਮੌਕੇ ਤੇ ਇਹ ਕਹਿੰਦਾ ਮੈਂ ਕੋਈ ਪੈਸਾ ਨਹੀਂ ਲਿਆ, ਕੋਈ ਹੋਰ ਨਹੀਂ। ਤੇ ਘਰ ਦਾ ਇਹਨੂੰ ਆਖਿਆ ਸੀ, ਘਰ ਮੇਰੇ ਪਵਾਇਆ ਨਹੀਂ, ਤੇ ਨਾ ਹੀ ਹਜੇ ਤੱਕ ਇਹਦੇ ਕੋਈ ਮੀਟਰ ਬਿਜਲੀ ਵਾਲਾ ਲੱਗਿਆ, ਨਾ ਕਿਸੇ ਨੇ ਕਨੈਕਸ਼ਨ ਬਾਰੇ ਸੋਚਿਆ ਇਹਦੇ ਬਾਰੇ। ਠੀਕ ਹੈ ਜੀ, ਕਰਿਓ ਜੇ ਕਿਸੇ ਤੋਂ ਮਿਹਰ ਹੋ ਸਕੀ ਤਾਂ।